ਅੱਜ ਮੈਂ ਆਪ ਜੀ ਨੂੰ ਦੱਸ ਰਿਹਾ ਹਾਂ ਕਿ ਕਿਸ ਤਰ੍ਹਾਂ ਆਪਾਂ ਮੰਜੇ ਘਰ ਬੁਣ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੈਂ ਇਹਦੇ ਵਿੱਚੋਂ ਪੁਰਾਣੀ ਨੁਆਰ ਕੱਢੀ ਹੈ। ਦੇਖੋ, ਆਹ ਪਈ ਹੈ ਜੀ ਪੁਰਾਣੀ ਨੁਆਰ, ਅਤੇ ਫਿਰ ਇਸ ਨੂੰ ਮੈਂ ਸਾਫ਼ ਕਰਕੇ ਇਸ ਨੂੰ ਰੰਗਿਆ ਹੈ। ਆਹ ਦੇਖੋ, ਆਹ ਪਿਆ ਜੀ ਰੰਗ। ਅਤੇ ਉਸ ਤੋਂ ਬਾਅਦ ਹੁਣ ਮੈਂ ਰੰਗ ਸੁੱਕਣ ਤੋਂ ਬਾਅਦ ਇਸ ਦੇ ਵਿੱਚ ਤਾਣਾ ਬੁਣਨ ਜਾ ਰਿਹਾ। ਆਹ ਦੇਖੋ, ਸਭ ਤੋਂ ਪਹਿਲਾਂ ਇੱਧਰ ਮੈਂ ਜਿਹੜੀ ਇੱਕ ਸੀਣ ਲਗਾਵਾਂਗਾ, ਦੇਖੋ, ਸੂਈ ਧਾਗੇ ਦੇ ਨਾਲ, ਅਤੇ ਫਿਰ ਇਸ ਨੂੰ ਮੈਂ ਤਾਣੇ ਨੂੰ ਬੁਣਾਂਗਾ। ਫਿਰ ਉਸ ਤੋਂ ਬਾਅਦ ਬਾਣਾ ਬੁਣਿਆ ਜਾਏਗਾ। ਇਹ ਜੇਕਰ ਤੁਸੀਂ ਬਾਹਰੋਂ ਕੰਮ ਕਰਵਾਉਂਦੇ ਹੋ ਤਾਂ ਬੁਣਾਈ ਦਾ ਤਿੰਨ ਸੌ ਰੁਪਈਆ ਵਿਅਕਤੀ ਲੈ ਜਾਂਦਾ ਹੈ ਤੁਹਾਡੇ ਕੋਲੋਂ, ਅਤੇ ਤਿੰਨ ਸੌ ਰੁਪਏ ਦੀ ਹੀ ਉਨਾਰ ਹੈ, ਤਾਂ ਜਿਸ ਦੇ ਨਾਲ ਕੀ ਹੈ ਤੁਹਾਡਾ ਛੇ ਸੌ ਰੁਪਈਆ ਲੱਗ ਜਾਂਦਾ ਹੈ। ਅਤੇ ਤੁਸੀਂ ਇਹ ਕੰਮ ਘਰ ਵੀ ਕਰ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ ਕਿਸ ਤਰ੍ਹਾਂ ਆਪਾਂ ਘਰ ਇਹ ਆਪਾਂ ਕੰਮ ਬੜੀ ਆਸਾਨੀ ਦੇ ਨਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਦੇਖੋ ਤਾਣਾ ਇਹਦੇ ਵਿੱਚ ਬੁਣਾਂਗਾ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਤਾਣਾ ਹੈਗਾ ਉਹ ਬੁਣਦੇ ਹਾਂ। ਆਹ ਦੇਖੋ, ਤਾਣਾ ਬੁਣਨਾ ਬੜਾ ਆਸਾਨ ਹੈ। ਦੇਖੋ, ਇੱਕ ਵਿਅਕਤੀ ਹੀ ਇਕੱਲਾ ਇਹ ਬੁਣ ਲੈਂਦਾ ਹੈ ਅਤੇ ਬੜੀ ਤੇਜ਼ੀ ਦੇ ਨਾਲ ਤੁਸੀਂ ਇਸ ਨੂੰ ਬੁਣ ਸਕਦੇ ਹੋ। ਇਹ ਦੇਖੋ, ਬਾਅਦ ਚੋਂ ਆਪਾਂ ਇਸ ਨੂੰ ਟਾਈਟ ਕਰ ਲਵਾਂਗੇ ਅਤੇ ਫਿਰ ਆਪਾਂ ਇਹਦੇ ਵਿੱਚ ਬਾਣਾ ਪਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਮੰਜੇ ਜਿਹੜੇ ਹੈਗੇ ਆ ਇਹ ਬੁਣ ਸਕਦੇ ਹਾਂ। ਤਾਣਾ ਆਪਣਾ ਬੁਣਿਆ ਗਿਆ ਹੈ। ਹੁਣ ਆਪਾਂ ਦੇਖੋ ਬਾਣਾ ਬੁਣਨ ਲੱਗੇ ਹਾਂ। ਸਭ ਤੋਂ ਪਹਿਲਾਂ ਦੇਖੋ, ਇੱਕ ਮੈਂ ਇਹਦੀ ਲੜੀ ਪਾਈ ਹੈ, ਅਤੇ ਇਸ ਦੇ ਵਿੱਚ ਕੀ ਕਰਨਾ ਹੁੰਦਾ ਕਿ ਰੱਸੀ ਨੂੰ ਆਪਾਂ ਦੇਖੋ ਸਾਈਡ ਦੇ ਤੋਂ ਘੁਮਾ ਲਿਆ ਹੈ, ਅਤੇ ਇੱਕ ਆਪਾਂ ਨੇ ਨੁਆਰ ਦਾ ਪਾਸਾ ਦੱਬ ਲੈਣਾ ਹੁੰਦਾ ਹੈ ਅਤੇ ਇੱਕ ਚੱਕ ਲੈਣਾ ਹੁੰਦਾ ਹੈ। ਦੇਖੋ, ਇਸ ਤਰ੍ਹਾਂ ਕਰਕੇ ਇਹ ਬੁਣਤੀ ਫਿਰ ਬਣ ਜਾਂਦੀ ਹੈ ਅਤੇ ਦਬਾ ਦਬ ਆਪਾਂ ਜਿਹੜਾ ਹੈਗਾ ਬਾਣਾ ਪਾ ਕੇ ਤਾਂ ਮੰਜਾ ਆਪਣਾ ਤਿਆਰ ਹੋ ਜਾਂਦਾ। ਫਿਰ ਆਪਾਂ ਇਸ ਨੂੰ ਹਲਕਾ ਜਿਹਾ ਕੱਸ ਲੈਣਾ ਹੁੰਦਾ ਜੀ। ਇਹ ਦੇਖੋ ਜੀ, ਹੁਣ ਆਪਾਂ ਥੱਲਿਓਂ ਘੁਮਾ ਕੇ ਲੈ ਕੇ ਆਏ ਹਾਂ ਜੀ। ਅਤੇ ਇਹ ਦੇਖੋ, ਹੁਣ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੇਖੋ ਇਹ ਰੱਸੀ ਦੱਬੀ ਸੀਗੀ, ਹੁਣ ਦੇਖੋ ਇਹਨੂੰ ਚੱਕ ਲਾਂਗੇ। ਇਹ ਦੇਖੋ, ਇਸ ਤਰ੍ਹਾਂ ਕਰਕੇ ਦੇਖੋ ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਇਹ ਦੇਖੋ, ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਇਹ ਦੇਖੋ, ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਇਹ ਦੇਖੋ, ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਇੱਧਰ ਦੇਖੋ, ਇਹ ਦੱਬੀ ਹੋਈ ਹੈ, ਇਹਨੂੰ ਚੱਕ ਲਾਂਗੇ। ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਜੀ ਸਿੱਧਾ। ਇਹ ਦੇਖੋ, ਇਹਨੂੰ ਆਪਾਂ ਕਰ ਰਹੇ ਹਾਂ ਦੇਖੋ ਸਿੱਧਾ, ਤੇ ਉਸ ਤੋਂ ਬਾਅਦ ਹਲਕਾ ਜਿਹਾ ਇਹਨੂੰ ਦੇਖੋ ਤੇ ਪੱਟ ਕਰ ਲਾਂਗੇ ਟਾਈਟ। ਤੇ ਇਸ ਤਰ੍ਹਾਂ ਕਰਕੇ ਜਿੱਦਾਂ ਇਹ ਇੱਕ ਇੱਕ ਆਪਾਂ ਦੱਬੀ, ਇੱਕ ਇੱਕ ਚੱਕੀ ਹੈ, ਇਸ ਤਰ੍ਹਾਂ ਉਲਟ ਪਾਸਿਓਂ ਆਪਾਂ ਦੋ ਦੋ ਦੱਬ ਲਾਂਗੇ, ਦੋ ਦੋ ਚੱਕ ਲਾਂਗੇ, ਤੇ ਆਸਾਨੀ ਦੇ ਨਾਲ ਇਸ ਤਰ੍ਹਾਂ ਸਾਰਾ ਜਿਹੜਾ ਮੰਜਾ ਹੈਗਾ ਉਹ ਆਪਣਾ ਬੁਣ ਲਿਆ ਜਾਵੇਗਾ ਜੀ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਹੈਗੇ ਆ ਮੰਜਿਆਂ ਦੀ ਬੁਣਾਈ ਜਿਹੜੀ ਹੈਗੀ ਹੈ ਬੜੇ ਆਸਾਨੀ ਦੇ ਨਾਲ ਉਹ ਕਰ ਸਕਦੇ ਹਾਂ ਜੀ।
ਤੇ ਇਹ ਦੇਖੋ ਜੀ, ਆਪਣੇ ਕੋਲ ਮੰਜਾ ਬੁਣ ਕੇ ਤਿਆਰ ਹੋ ਚੁੱਕਿਆ ਹੈ। ਦੇਖੋ, ਇਹ ਪਿਛਲਾ ਪਾਸਾ ਜੀ। ਪਿਛਲੇ ਪਾਸੇ ਤੁਹਾਨੂੰ ਕਿਹਾ ਸੀ ਕਿ ਦੋ ਦੋ ਤੁਸੀਂ ਦੱਬਣੀਆਂ ਨੇ ਤੇ ਦੋ ਦੋ ਚੱਕਣੀਆਂ ਨੇ। ਆ ਦੇਖੋ, ਅਗਲੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਮੰਜਾ। ਇਹ ਦੇਖੋ, ਬਣ ਕੇ ਪੂਰੀ ਤਰ੍ਹਾਂ ਦੇਖੋ ਤਿਆਰ ਹੋ ਚੁੱਕਿਆ। ਇਸ ਤਰ੍ਹਾਂ ਕਰਕੇ ਤੁਸੀਂ ਜਿਹੜੇ ਹੈਗੇ ਆ ਮੰਜੇ ਬੜੀ ਆਸਾਨੀ ਦੇ ਨਾਲ ਬੁਣ ਸਕਦੇ ਹੋ ਤੇ ਤੁਸੀਂ ਤਿੰਨ ਸੌ ਰੁਪਈਆ ਪ੍ਰਤੀ ਮੰਜੇ ਦਾ ਬਚਾ ਸਕਦੇ ਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤੇ ਅੱਗੇ ਵੀ ਸ਼ੇਅਰ ਕਰਨਾ, ਤਾਂ ਕਿ ਬਾਕੀ ਵਿਅਕਤੀ ਵੀ ਘਰੇ ਹੀ ਮੰਜੇ ਜਿਹੜੇ ਹੈਗੇ ਆ ਉਹ ਬੁਣ ਸਕਣ।